ਅੱਜ ਅਸੀਂ ਬਣਾ ਰਹੇ ਹਾਂ ਮੂੰਹ 'ਚ ਘੁਲ ਜਾਣ ਵਾਲੇ ਬਿਲਕੁਲ ਹਲਵਾਈ ਵਰਗੇ ਗੁਲਾਬ ਜਾਮੁਨ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਗੁਲਾਬ ਜਾਮੁਨ ਤੁਹਾਡੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਣਗੇ ਤੇ ਬਿਲਕੁਲ ਵੀ ਫਟਣਗੇ ਨਹੀਂ। ਤੁਸੀਂ ਇਹਦਾ ਟੈਕਸਚਰ ਵੇਖ ਸਕਦੇ ਹੋ, ਇੱਕਦਮ ਜੂਸੀ ਟੈਕਸਚਰ ਆਇਆ ਇਹਦਾ ਤੇ ਮੂੰਹ ਦੇ ਵਿੱਚ ਤਾਂ ਐ ਜਿਵੇਂ ਮਾਵਾ ਘੁਲ ਜਾਂਦਾ ਹੈ ਨਾ, ਉਸੇ ਤਰੀਕੇ ਨਾਲ ਜਿਹੜੇ ਆ ਇਹ ਬਣਾ ਕੇ ਗੁਲਾਬ ਜਾਮੁਨ ਰੈਡੀ ਕੀਤੇ ਨੇ। ਸੋ ਬਿਨਾਂ ਦੇਰ ਕੀਤੇ ਅਸੀਂ ਗੁਲਾਬ ਜਾਮੁਨ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕੜਾਈ ਦੇ ਵਿੱਚ ਹੁਣ ਅਸੀਂ ਇੱਕ ਕੌਲੀ ਜਿਹੜਾ ਦੁੱਧ ਲੈ ਲਿਆ ਏ ਤੇ ਇੱਕ ਕੌਲੀ ਨਾਲ ਹੀ ਅਸੀਂ ਠੰਡੇ ਦੁੱਧ ਦੇ ਵਿੱਚ ਹੀ ਮਿਲਕ ਪਾਊਡਰ ਐਡ ਕਰ ਦਵਾਂਗੇ। ਜੇ ਅਸੀਂ ਗਰਮ ਦੁੱਧ ਦੇ ਵਿੱਚ ਪਾਵਾਂਗੇ ਨਾ ਤੇ ਇਹਦੇ ਵਿੱਚ ਨਾ ਗੰਢਾਂ ਬਣਨੀਆਂ ਸਟਾਰਟ ਹੋ ਜਾਂਦੀ ਹੈ। ਇਹਨੂੰ ਠੰਡੇ ਦੁੱਧ ਦੇ ਵਿੱਚ ਹੀ ਸਾਰੀ ਪ੍ਰੋਸੈਸਿੰਗ ਕਰਨੀ ਹੈ। ਤੇ ਇਹਦੇ ਨਾਲ ਹੀ ਹੁਣ ਅਸੀਂ ਐਡ ਕਰ ਦਵਾਂਗੇ ਤਿੰਨ ਕੁ ਚਮਚ ਸੂਜੀ ਦੇ। ਸੂਜੀ ਜਿਹੜੀ ਹੈ ਬਰੀਕ ਵਾਲੀ ਮੈਂ ਯੂਜ਼ ਕੀਤੀ ਇਹਦੇ ਵਿੱਚ। ਤੇ ਹੁਣ ਮੈਂ ਪਾਤਾ ਇੱਕ ਚਮਚ ਦੇਸੀ ਘਿਓ ਦਾ। ਦੇਸੀ ਘਿਓ ਤੁਸੀਂ ਚਲਦੇ ਚਲਦੇ ਵੀ ਪਾ ਸਕਦੇ ਹੋ। ਹੁਣ ਅਸੀਂ ਫਲੇਮ ਜਿਹੜਾ ਗੈਸ the on ਕਰ ਦਿੱਤਾ ਹੈ ਤੇ ਇਸ ਨੂੰ ਰੈਗੂਲਰ ਜਿਹੜਾ ਕੰਟੀਨਿਊ ਹੌਲੀ ਹੌਲੀ ਚਲਾਉਂਦੇ ਰਵਾਂਗੇ ਤਾਂ ਜੋ ਇਹ ਥੱਲੇ ਚਿਪਕੇ ਨਾ। ਇਹ ਨਾ ਜਲਦੀ ਹੀ ਬਹੁਤ ਜ਼ਿਆਦਾ ਬਣ ਕੇ ਰੈਡੀ ਹੋ ਜਾਂਦਾ ਤੇ ਬਹੁਤ ਹੀ ਜਲਦੀ ਥੱਲੇ ਚਿਪਕ ਜਾਂਦਾ ਹੈ। ਇਸ ਲਈ ਧਿਆਨ ਰੱਖਿਓ ਕਿ ਲਾਗੇ ਖੜੇ ਹੋ ਕੇ ਤੁਸੀਂ ਇਸ ਨੂੰ ਕੰਟੀਨਿਊ ਚਲਾਉਣਾ ਹੈ। ਸਟਾਰਟਿੰਗ ਦੇ ਵਿੱਚ ਤੁਸੀਂ ਤੇਜ਼ ਗੈਸ ਕਰ ਸਕਦੇ ਹੋ, ਹਾਈ ਗੈਸ ਫਲੇਮ ਉੱਤੇ ਪਕਾ ਸਕਦੇ ਇਸ ਤੋਂ। ਉਸ ਤੋਂ ਬਾਅਦ ਥੋੜੀ ਜਿਹੀ ਸਲੋ ਕਰ ਲਿਓ ਕਿਉਂਕਿ ਥੱਲੇ ਜਿਹੜਾ ਕੜਾਈ ਨਾ ਚਿਪਕਣਾ ਸ਼ੁਰੂ ਹੋ ਜਾਂਦਾ। ਇਸੇ ਲਈ ਆਪਾਂ ਇਹਦੇ ਵਿੱਚ ਘਿਓ ਐਡ ਕੀਤਾ ਸੀ ਇੱਕ ਚਮਚ। ਤੇ ਜਿੰਨੀਆਂ ਵੀ ਮਾੜੀਆਂ ਮਾੜੀਆਂ ਗੁਠਲੀਆਂ ਦਿਸ ਰਹੀਆਂ ਨਾ ਤੁਹਾਨੂੰ, ਇਹ ਵੀ ਤੁਸੀਂ ਐ ਰਮਾਨ ਨਾਲ ਕੜਛੀ ਦੇ ਨਾਲ ਜਿਹੜੀਆਂ ਹੈ ਇਹਨਾਂ ਨੂੰ ਮੈਲਟ ਕਰ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਐ ਪੂਰਾ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ। ਤੇ ਜਿੰਨਾ ਚਿਰ ਇਹ ਗਾੜਾ ਪੇਸਟ ਬਣ ਕੇ ਨਾ ਰੈਡੀ ਹੋ ਜਾਵੇ, ਉਨਾ ਚਿਰ ਤੱਕ ਆਪਾਂ ਕੰਟੀਨਿਊ ਹਿਲਾਉਂਦੇ ਰਵਾਂਗੇ। ਇਹ ਅਸੀਂ ਬਣਾ ਰਹੇ ਹਾਂ ਮਾਵਾ। ਤੇ ਮਾਵਾ ਜਿਹੜਾ ਨਾ ਤੁਸੀਂ ਬਣਿਆ ਬਣਾਇਆ ਬਾਜ਼ਾਰੋਂ ਵੀ ਲੈ ਸਕਦੇ ਹੋ, ਇੰਨੀ ਮਿਹਨਤ ਨਹੀਂ ਕਰਨਾ ਚਾਹੁੰਦੇ ਜੇ ਤੁਸੀਂ। ਬਸ ਮਾਵਾ ਲਵੋ ਤੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਮੈਲਟ ਕਰ ਲਓ ਜਾਂ ਮਸਲ ਲਓ ਚੰਗੇ ਤਰੀਕੇ ਨਾਲ। ਤੇ ਉਸ ਤੋਂ ਬਾਅਦ ਅੱਗੇ ਜਾ ਕੇ ਜੋ ਪ੍ਰੋਸੈਸਿੰਗ ਦੱਸਦੀ ਹਾਂ ਤੁਹਾਨੂੰ, ਉਸ ਤਰੀਕੇ ਨਾਲ ਤੁਸੀਂ ਗੁਲਾਬ ਜਾਮੁਨ ਰੈਡੀ ਕਰ ਸਕਦੇ ਹੋ। ਹਲਵਾਈਆਂ ਕੋਲ ਆਲਰੇਡੀ ਜਿਹੜਾ ਨਾ ਮਾਵਾ ਬਣਿਆ ਹੁੰਦਾ ਤੇ ਉਹ ਮਿੰਟੋ ਮਿੰਟ ਗੁਲਾਬ ਜਾਮੁਨ ਬਣਾ ਕੇ ਰੈਡੀ ਕਰ ਦਿੰਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੇਸਟ ਉਹ ਕਾਫੀ ਗਾੜਾ ਹੋਣ ਲੱਗ ਪਿਆ ਏ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮਾਵਾ ਜਿਹੜਾ ਅੱਗੇ ਨਾਲੋਂ ਕਾਫੀ ਥਿਕ ਹੋ ਚੁੱਕਾ ਹੈ ਤੇ ਅਸੀਂ ਥੋੜੀ ਜਿਹੀ ਦੇਰ ਹੋਰ ਇਸ ਨੂੰ ਪਕਾਵਾਂਗੇ ਤਾਂ ਜੋ ਬਹੁਤ ਹੀ ਵਧੀਆ ਆਪਣੇ ਆਪ ਹੀ ਕੜਾਈ ਦੇ ਵਿੱਚੋਂ ਛੁੱਟਣ ਲੱਗ ਪਵੇ। ਇਹਦੇ ਵਿੱਚ ਤੁਸੀਂ ਚਾਹੋ ਨਾ ਹਲਕਾ ਜਿਹਾ ਦੇਸੀ ਘਿਓ ਪਾ ਕੇ ਵੀ ਇਸ ਨੂੰ ਤੁਸੀਂ ਕੰਟੀਨਿਊ ਚਲਾ ਸਕਦੇ ਹੋ।
ਮੈਨੂੰ ਨਾ ਕਈ ਲੋਕ ਕਮੈਂਟ ਕਰਦੇ ਆ ਕਿ ਇਹਦੇ ਵਿੱਚ ਅਸੀਂ ਜਾਂ ਰਿਫਾਈਨਡ ਜਾਂ ਥੋੜ੍ਹਾ ਜਿਹਾ ਤੇਲ ਐਡ ਕਰ ਸਕਦੇ ਹਾਂ ਜਾਂ ਬਟ ਹੈ ਨਾ ਬਟਰ। ਤੇ ਵੇਖੋ ਜੀ, ਤੇਲ ਜਾਂ ਰਿਫਾਈਨਡ ਦੇ ਇਹਦੇ ਵਿੱਚ ਅਸੀਂ ਯੂਜ਼ ਨਹੀਂ ਕਰ ਸਕਦੇ। ਬਟਰ ਜੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ, ਪਰ ਬਟਰ ਦੇ ਨਾਲ ਨਾ ਝੱਗ ਬਣਨੀ ਸਟਾਰਟ ਹੋ ਜਾਂਦੀ ਹੈ ਤੇ ਇਸ ਲਈ ਮੈਂ ਬਟਰ ਨਹੀਂ ਪਾਇਆ ਇਹਦੇ ਵਿੱਚ। ਮੈਂ ਇਹਦੇ ਵਿੱਚ ਦੇਸੀ ਘਿਓ ਹੀ ਪ੍ਰੈਫਰ ਕਰਾਂਗੀ। ਦੇਸੀ ਘਿਓ ਪਾਉਣ ਦੇ ਨਾਲ ਨਾ ਗੁਲਾਬ ਜਾਮੁਨ ਦਾ ਸਵਾਦ ਦੋਗੁਣਾ ਹੋ ਜਾਂਦਾ ਹੈ। ਇਸ ਕਰਕੇ ਟਰਾਈ ਕਰਕੇ ਇੱਕ ਵਾਰੀ ਆਪੇ ਦੇਖ ਲਿਓ ਕਿ ਬਾਜ਼ਾਰ ਵਾਲੇ ਗੁਲਾਬ ਜਾਮੁਨ ਸਵਾਦ ਆ ਜਾਂ ਇਹ ਵਾਲੇ ਗੁਲਾਬ ਜਾਮੁਨ ਸਵਾਦ ਹੈ। ਯਕੀਨ ਮੰਨਿਓ, ਬਾਜ਼ਾਰ ਤੋਂ ਵੀ ਵਧੀਆ ਬਣ ਕੇ ਤਿਆਰ ਹੋਣਗੇ। ਲੋ ਜੀ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਮਾਵਾ ਜਿਹੜਾ ਸੀ ਉਹ ਆਪਣੇ ਆਪ ਹੀ ਕੜਾਈ ਦੇ ਵਿੱਚੋਂ ਛੁੱਟਣ ਲੱਗ ਜਾਂਦਾ ਹੈ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਥਿੱਕ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ ਹੈ। ਜਿਵੇਂ ਅਸੀਂ ਹੱਥ ਦੇ ਨਾਲ ਵੀ ਕਈ ਵਾਰ ਮੈਸ਼ ਕਰਦੇ ਆ ਨਾ, ਤੇ ਮੈਂ ਸਪੈਚੂਲਾ ਦੇ ਨਾਲ ਹੀ ਥੋੜਾ ਬਹੁਤ ਮੈਸ਼ ਕਰ ਰਹੀ ਹਾਂ। ਮੇਰਾ ਜਿਹੜਾ ਫਲੇਮ ਜਿਹੜਾ ਉਹ ਆਫ ਹੋ ਚੁੱਕਾ ਹੈ ਗੈਸ ਦਾ ਤੇ ਮੈਂ ਕੜਾਈ ਦੇ ਵਿੱਚ ਇਸ ਨੂੰ ਠੰਡਾ ਕਰ ਰਹੀ ਹਾਂ ਤਾਂ ਜੋ ਟਰਾਂਸਫਰ ਕਰਾਂ ਮੈਂ ਦੂਸਰੀ ਬਾਉਲ ਦੇ ਵਿੱਚ। ਮੈਂ ਮਾੜਾ ਜਿਹਾ ਠੰਡਾ ਕੀਤਾ ਤੇ ਹੱਥ ਦੇ ਵਿੱਚ ਫੜ ਕੇ ਵੇਖਿਆ ਤੇ ਵੇਖੋ, ਆਪਣੇ ਆਪ ਹੀ ਨਾ ਇਹ ਛੁੱਟ ਰਿਹਾ ਹੈ, ਗੋਲੀ ਜੀ ਬਣ ਕੇ ਰੈਡੀ ਹੋ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਮਾਵਾ ਸਾਡਾ ਰੈਡੀ ਹੈ ਤੇ ਟਰਾਂਸਫਰ ਕਰ ਲਿਆ ਮੈਂ ਦੂਸਰੀ ਪਰਾਤ ਦੇ ਵਿੱਚ। ਤੇ ਹੁਣ ਅਸੀਂ ਇਸ ਨੂੰ ਪੰਜ ਤੋਂ ਸੱਤ ਮਿੰਟ ਇਸੇ ਤਰੀਕੇ ਨਾਲ ਮਸਲਾਂਗੇ ਤੇ ਮੈਂ ਥੋੜਾ ਸਪੈਚੂਲਾ ਦੇ ਨਾਲ ਉਹਦੇ ਵਿੱਚ ਹੀ ਮਸਲ ਲਿਆ ਤੇ ਮੈਨੂੰ ਸਿਰਫ ਦੋ ਤੋਂ ਤਿੰਨ ਮਿੰਟ ਲੱਗਣਗੇ ਇਸ ਤਰੀਕੇ ਨਾਲ। ਜੇ ਤੁਸੀਂ ਇਸ ਤਰੀਕੇ ਨਾਲ ਮਸਲ ਕੇ ਬਣਾਓਗੇ ਨਾ ਤੇ ਤੁਹਾਡੇ ਗੁਲਾਬ ਜਾਮੁਨ ਬਿਲਕੁਲ ਵੀ ਫਟਣਗੇ ਨਹੀਂ ਤੇ ਇਹਦੇ ਵਿੱਚ ਹਲਕਾ ਜਿਹਾ ਵੀ ਕਰੈਕ ਨਾ ਰਹਿ ਜਾਵੇ, ਇਹ ਜ਼ਰੂਰ ਧਿਆਨ ਰੱਖਿਓ। ਇਸ ਪ੍ਰੋਸੈਸਿੰਗ ਦੇ ਵਿੱਚ ਨਾ ਹਲਕਾ ਜਿਹਾ ਦੇਸੀ ਘਿਓ ਲਗਾ ਲਿਓ ਆਪਣੇ ਹੱਥਾਂ ਉੱਤੇ ਤਾਂ ਜੋ ਤੁਹਾਡੇ ਹੱਥਾਂ ਵਿੱਚ ਇਹ ਚਿਪਕੇ ਨਾ। ਤੇ ਦੋ ਤਿੰਨ ਇਲਾਚੀਆਂ ਲੈ ਕੇ ਨਾ ਉਹਦਾ ਅਸੀਂ ਚੰਗੀ ਤਰੀਕੇ ਨਾਲ ਪਾਊਡਰ ਬਣਾ ਲੈਣਾ ਹੈ ਜਾਂ ਦੋਰੀ ਦੇ ਵਿੱਚ ਕੁੱਟ ਲਿਓ ਤੁਸੀਂ। ਤੇ ਇਸ ਪਾਊਡਰ ਨੂੰ ਅਸੀਂ ਇਹਦੇ ਵਿੱਚ ਐਡ ਕਰਕੇ ਤੇ ਪੂਰੀ ਤਰ੍ਹਾਂ ਇਸ ਨੂੰ ਵੀ ਮਿਕਸ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਮੈਦਾ ਐਡ ਕਰ ਦੇਵਾਂਗੇ। ਮੈਦੇ ਦੇ ਨਾਲ ਜਿਹੜੀ ਬਾਈਂਡਿੰਗ ਹੈ ਨਾ, ਬਹੁਤ ਵਧੀਆ ਆ ਜਾਂਦੀ ਹੈ। ਮੈਦੇ ਦੀ ਜਗ੍ਹਾ ਤੁਸੀਂ ਆਟਾ ਵੀ ਯੂਜ਼ ਕਰ ਸਕਦੇ ਹੋ। ਨਾਲ ਹੀ ਮੈਂ ਐਡ ਕਰ ਦਿੱਤਾ ਹੈ ਅੱਧਾ ਛੋਟਾ ਚਮਚ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਪਾਉਣ ਦੇ ਨਾਲ ਜਿਹੜੇ ਗੁਲਾਬ ਜਾਮੁਨ ਬਿਲਕੁਲ ਸੌਫਟ ਬਣ ਕੇ ਰੈਡੀ ਹੁੰਦੇ ਆ। ਤੇ ਨਾਲ ਹੀ ਅਸੀਂ ਐਡ ਕਰ ਦਵਾਂਗੇ ਇੱਕ ਚਾਰ ਟੇਬਲ ਸਪੂਨ ਬੇਕਿੰਗ ਸੋਡਾ। Baking soda ਪਾਉਣ ਦੇ ਨਾਲ ਨਾ ਇਹ ਮੁਲਾਇਮ ਬਣ ਕੇ ਅੰਦਰੋਂ ਰੈਡੀ ਹੁੰਦੇ ਨੇ।
ਜਾਂ ਤੁਸੀਂ ਬੇਕਿੰਗ ਪਾਊਡਰ ਜਾਂ ਇਹਦੇ ਵਿੱਚ ਬੇਕਿੰਗ ਸੋਡਾ ਐਡ ਕਰੋਗੇ ਨਾ, ਹਲਕਾ ਜਿਹਾ ਪਾਣੀ ਇਹਦੇ ਉੱਪਰ ਡਰੋਪ ਕਰ ਦਿਓ ਜਾਂ ਜੋ ਇਹ ਐਕਟਿਵ ਹੋ ਜਾਣ। ਤੇ ਇਸ ਨੂੰ ਆਪਾਂ ਫਿਰ ਚੰਗੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ ਏ। ਜਿਵੇਂ ਅਸੀਂ ਆਟਾ ਸੌਫਟ ਗੁੰਨ ਕੇ ਰੈਡੀ ਕਰਦੇ ਨਾ, ਬਿਲਕੁਲ ਉਸੇ ਤਰ੍ਹਾਂ ਹੀ ਗੁੰਨ ਕੇ ਇਸ ਨੂੰ ਰੈਡੀ ਕਰ ਲੈਣਾ। ਪਾਣੀ ਬਿਲਕੁਲ ਵੀ ਨਾ ਲਗਾਇਓ। ਉਹ ਤਾਂ ਮੈਂ ਹਲਕਾ ਜਿਹਾ ਡਰੋਪ ਐਡ ਕੀਤਾ ਨਾ, ਜਿਵੇਂ ਇੱਕ ਡਰੋਪ ਹੁੰਦਾ ਹੈ, ਬਿਲਕੁਲ ਉਸੇ ਤਰੀਕੇ ਨਾਲ ਮੈਂ ਐਡ ਕੀਤਾ ਹੈ ਤਾਂ ਜੋ ਉਹ ਐਕਟਿਵ ਹੋ ਜਾਏ। ਉਹ ਨਹੀਂ ਬਿਲਕੁਲ ਦਿਸੇਗਾ। ਹੱਥਾਂ ਉੱਤੇ ਪਾਣੀ ਨਾ ਲਗਾਇਓ ਜਾਂ ਇਹਦੇ ਉੱਪਰ ਨਾ ਹਲਕਾ ਜਿਹਾ ਛਿੜਕਾਅ ਪਾਣੀ ਦਾ ਬਿਲਕੁਲ ਨਾ ਕਰਿਓ, ਤੁਹਾਡੇ ਗੁਲਾਬ ਜਾਮੁਨ ਨਹੀਂ ਬਣਨਗੇ ਵਧੀਆ ਤੇ ਫਟਣ ਦਾ ਵੀ ਡਰ ਰਹੇਗਾ। ਜੇ ਤੁਸੀਂ ਬੇਕਿੰਗ ਸੋਡਾ, ਬੇਕਿੰਗ ਪਾਊਡਰ ਨਹੀਂ ਐਡ ਕਰਦੇ ਨਾ, ਤੁਹਾਡੇ ਗੁਲਾਬ ਜਾਮੁਨ ਜਿਹੜੇ ਆ ਨਾ ਹਾਰਡ ਬਣ ਕੇ ਰੈਡੀ ਹੋਣਗੇ। ਇੱਥੇ ਨਾ ਹਲਕਾ ਜਿਹਾ ਡੋ ਪਤਲਾ ਪਤਲਾ ਲੱਗ ਰਿਹਾ ਸੀ ਤੇ ਇਹਦੇ ਵਿੱਚ ਨਾ ਮੈਂ ਇੱਕ ਚਮਚ ਮੈਦੇ ਦਾ ਐਡ ਹੋਰ ਕਰ ਦਿੱਤਾ ਹੈ ਤੇ ਇਸ ਨੂੰ ਆਪਾਂ ਫਿਰ ਬਹੁਤ ਹੀ ਵਧੀਆ ਆਟਾ ਜਿਹੜਾ ਗੁੰਨ ਕੇ ਰੈਡੀ ਕਰ ਲਵਾਂਗੇ। ਜਦੋਂ ਵੀ ਤੁਹਾਨੂੰ ਇਸ ਤਰੀਕੇ ਨਾਲ ਘੱਟ ਜਾਂ ਵੱਧ ਲੱਗੇ ਨਾ, ਤੇ ਥੋੜਾ ਜਿਹਾ ਤੁਸੀਂ ਮੈਦਾ ਐਡ ਕਰ ਸਕਦੇ ਹੋ, ਤੇ ਜੇ ਤੁਹਾਨੂੰ ਜ਼ਿਆਦਾ ਸਖਤ ਲੱਗੇ ਤੇ ਇਹਦੇ ਵਿੱਚ ਨਾ ਤੁਸੀਂ ਹਲਕਾ ਜਿਹਾ ਦੁੱਧ ਐਡ ਕਰ ਸਕਦੇ ਹੋ। ਤੇ ਡੋ ਬਣ ਕੇ ਜਿਹੜਾ ਬਿਲਕੁਲ ਰੈਡੀ ਹੋ ਚੁੱਕਾ ਤੇ ਅਸੀਂ ਇਸ ਨੂੰ ਦੋ ਤਿੰਨ ਮਿੰਟ ਰੈਸਟ ਦਵਾਂਗੇ। ਦੋ ਤਿੰਨ ਮਿੰਟ ਤੋਂ ਵੱਧ ਅਸੀਂ ਇਸ ਨੂੰ ਰੈਸਟ ਨਹੀਂ ਦਵਾਂਗੇ, ਕਿਉਂਕਿ ਕਿਉਂਕਿ ਇਸ ਦੇ ਉੱਪਰ ਨਾ ਕਰੈਕਸ ਆਣੇ ਸ਼ੁਰੂ ਹੋ ਜਾਂਦੇ ਤੇ ਇਸ ਲਈ ਆਪਾਂ ਫਟਾਫਟ ਇਸ ਨੂੰ ਛੋਟੇ ਛੋਟੇ ਰੋਲ ਬਣਾ ਕੇ ਤੇ ਉਸ ਤੋਂ ਬਾਅਦ ਛੋਟੇ ਛੋਟੇ ਲੈਮਨ ਸਾਈਜ਼ ਦੀਆਂ ਗੋਲੀਆਂ ਜਿਹੜੀਆਂ ਬਣਾ ਕੇ ਰੈਡੀ ਕਰ ਲੈਣੀਆਂ ਨੇ ਇਸ ਤਰੀਕੇ ਨਾਲ। ਤੇ ਤੇਲ ਨੂੰ ਆਪਾਂ ਸਿਮ ਗੈਸ ਤੇ ਰੱਖ ਦਿੱਤਾ ਹੋਇਆ ਹੈ ਗਰਮ ਹੋਣ ਲਈ। ਤੇ ਹੁਣ ਜਿੰਨੇ ਵੀ ਛੋਟੇ ਛੋਟੇ ਅਸੀਂ ਪੇੜੇ ਕੀਤੇ ਹੋਏ ਨਾ, ਤੇ ਇਹਨਾਂ ਨੂੰ ਜਿੰਨਾ ਰਾਉਂਡ ਹੋ ਸਕਦਾ ਓਨਾ ਜ਼ਿਆਦਾ ਕਰਿਓ ਤੇ ਹਲਕੇ ਹਲਕੇ ਹੱਥਾਂ ਨਾਲ ਕਰਨਾ ਹੈ। ਧਿਆਨ ਰੱਖਿਓ ਕਿ ਹਲਕਾ ਜਿਹਾ ਵੀ ਇਹਦੇ ਵਿੱਚ ਕਰੈਕ ਨਹੀਂ ਹੋਣਾ ਚਾਹੀਦਾ, ਤਾਂ ਹੀ ਤੁਹਾਡੇ ਜਿਹੜੇ ਗੁਲਾਬ ਜਾਮੁਨ ਉਹ ਫਟਣਗੇ ਨਹੀਂ ਤੇ ਦੂਸਰਾ ਇਹ ਸੌਫਟ ਬਣ ਕੇ ਰੈਡੀ ਹੋਣਗੇ, ਅੰਦਰੋਂ ਹੀ ਬਿਲਕੁਲ ਜੂਸੀ ਬਣ ਕੇ ਰੈਡੀ ਹੋਣਗੇ। ਜੇ ਤੁਸੀਂ ਪਹਿਲੀ ਵਾਰ ਵੀ ਗੁਲਾਬ ਜਾਮੁਨ ਬਣਾਓਗੇ ਨਾ, ਤੇ ਬਿਲਕੁਲ ਪਰਫੈਕਟ ਜਿਹੜੇ ਗੁਲਾਬ ਜਾਮੁਨ ਬਣ ਕੇ ਰੈਡੀ ਹੋਣਗੇ ਤੁਹਾਡੇ। ਤੁਸੀਂ ਹੁਣ ਦੇਖ ਸਕਦੇ ਹੋ, ਹੈ ਕੋਈ ਕਰੈਕ? ਬਿਲਕੁਲ ਨਹੀਂ ਨਾ। ਇਸੇ ਤਰੀਕੇ ਨਾਲ ਤੁਸੀਂ ਵੀ ਬਾਲਸ ਬਣਾ ਕੇ ਰੈਡੀ ਕਰਨੇ ਨੇ। ਤੇ ਮੈਂ ਫਰਸਟ ਬੈਚ ਜਿਹੜਾ ਬਣਾ ਕੇ ਰੈਡੀ ਕਰ ਲਿਆ ਹੋਇਆ ਏ। ਤੇ ਹੁਣ ਮੈਂ ਨਾ ਤੇਲ ਦੇ ਵਿੱਚ ਇੱਕ ਗੁਲਾਬ ਜਾਮੁਨ ਪਾ ਕੇ ਦੇਖਿਆ ਕਿ ਬਬਲਸ ਤਾਂ ਆ ਰਹੇ ਆ ਨਾ। ਤੁਸੀਂ ਦੇਖੋ ਕਿ ਹੁਣ ਇਸੇ ਤਰੀਕੇ ਨਾਲ ਬਬਲਸ ਜਿਹੜੇ ਉਹ ਆਣੇ ਚਾਹੀਦੇ ਨੇ। ਤੇ ਇਸੇ ਤਰੀਕੇ ਨਾਲ ਅਸੀਂ ਨਾ ਹਾਈ ਟੂ ਮੀਡੀਅਮ ਫਲੇਮ ਤੇ ਗੁਲਾਬ ਜਾਮੁਨ ਨੂੰ ਪਕਾਉਣਾ ਹੈ।
ਤੇ ਗੁਲਾਬ ਜਾਮੁਨ ਬਣ ਕੇ ਬਿਲਕੁਲ ਰੈਡੀ ਹੈ। ਗੋਲਡਨ ਬਰਾਊਨ ਕਲਰ ਇਸ ਦਾ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਬਾਕੀ ਜੋ ਬੈਚ ਬਣਾ ਕੇ ਰੈਡੀ ਕੀਤਾ ਹੈ, ਉਹ ਅਸੀਂ ਐਡ ਕਰ ਦਵਾਂਗੇ ਤੇਲ ਦੇ ਵਿੱਚ। ਤੇ ਤੁਸੀਂ ਦੇਖੋ, ਬਬਲਸ ਚੈੱਕ ਕਰੋ ਤੁਸੀਂ। ਤੇ ਗੁਲਾਬ ਜਾਮੁਨ ਨੂੰ ਇੱਕਦਮ ਵਗਾ ਕੇ ਨਹੀਂ ਸੁੱਟਣਾ ਆਪਾਂ, ਹਲਕਾ ਜਿਹਾ ਹੌਲੀ ਜਿਹੀ ਕਰਕੇ, ਸਹਿਜੇ ਜਿਹੇ ਕਰਕੇ ਵਿੱਚ ਐਡ ਕਰਨਾ ਹੈ। ਤੇ ਤੁਸੀਂ ਦੇਖੋ, ਥੋੜੀ ਦੇਰ ਤੱਕ ਤੁਹਾਡੇ ਜਿਹੜੇ ਗੁਲਾਬ ਜਾਮੁਨ ਆ ਫੁੱਲਣੇ ਸਟਾਰਟ ਹੋ ਜਾਣਗੇ। ਤੇ ਇੱਕਦਮ ਕੜਛੀ ਨਹੀਂ ਹਿਲਾਣੀ ਆਪਾਂ, ਇੱਕਦਮ ਨਾ ਟੈਪ ਕਰ ਦੇਣਾ ਮਾੜਾ ਜਿਹਾ ਤੇਲ ਨੂੰ, ਤੁਸੀਂ ਹਿਲਾ ਦੇਣਾ ਬਸ ਮਾੜਾ ਜਿਹਾ। ਤੇ ਹੌਲੀ ਹੌਲੀ ਬਾਅਦ ਵਿੱਚ ਥੋੜੇ ਜਿਹੇ ਉੱਪਰ ਆ ਜਾਣ ਨਾ, ਥੋੜੇ ਜਿਹੇ ਸਿੱਕ ਕੇ ਰੈਡੀ ਹੋ ਜਾਣ, ਤੇ ਤੁਸੀਂ ਇਸ ਨੂੰ ਕੜਛੀ ਦੇ ਨਾਲ ਜਿਹੜੇ ਅਲਟ ਪਲਟ ਕੇ ਗੋਲਡਨ ਬਰਾਊਨ ਕਲਰ ਹੋਣ ਤੱਕ ਅਸੀਂ ਇਸ ਨੂੰ ਪਕਾ ਲੈਣਾ ਹੈ। ਤੇ ਤੁਸੀਂ ਦੇਖੋ, ਇੰਨੇ ਕੁ ਵਧੀਆ ਜਿਹੜੇ ਗੁਲਾਬ ਜਾਮੁਨ ਗੋਲ ਗੋਲ ਬਣ ਕੇ ਰੈਡੀ ਹੋਏ ਆ। ਤੇ ਹੁਣ ਅਸੀਂ ਇਸ ਨੂੰ ਜਿਹੜੀ ਚਾਸ਼ਨੀ ਬਣਾ ਕੇ ਰੈਡੀ ਕੀਤੀ ਹੈ ਨਾ, ਤੇ ਉਹਦੇ ਵਿੱਚ ਪਾਵਾਂਗੇ। ਚਾਸ਼ਨੀ ਵੀ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਕਿੱਦਾਂ ਬਣਾਣੀ ਅਸੀਂ। ਜੇ ਤੁਸੀਂ ਗਰਮਾ ਗਰਮ ਪਹਿਲਾਂ ਹੀ ਚਾਸ਼ਨੀ ਬਣਾ ਕੇ ਰੱਖ ਲਿਓ ਨਾ, ਤੇ ਗਰਮਾ ਗਰਮ ਵਿੱਚ ਗੁਲਾਬ ਜਾਮੁਨ ਪਾ ਦਿਓ, ਤੇ ਤਾਂ ਵੀ ਤੁਹਾਡੇ ਜਿਹੜੇ ਗੁਲਾਬ ਜਾਮੁਨ ਪੰਦਰਾਂ ਵੀਹ ਮਿੰਟਾਂ 'ਚ ਫੁੱਲ ਕੇ ਹੋਰ ਰੈਡੀ ਹੋ ਜਾਣਗੇ। ਜਾਂ ਤੁਸੀਂ ਗੁਲਾਬ ਜਾਮੁਨ ਬਣਾ ਕੇ ਰੱਖ ਲਓ ਤੇ ਚਾਸ਼ਨੀ ਜਿਹੜੀ ਮਗਰੋਂ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ। ਤੇ ਗਰਮਾ ਗਰਮ ਚਾਸ਼ਨੀ ਦੇ ਵਿੱਚ ਜਿਹੜੇ ਗੁਲਾਬ ਜਾਮੁਨ ਉਹ ਸੁੱਟ ਦਿਓ ਤੇ ਬਹੁਤ ਹੀ ਵਧੀਆ ਫੁੱਲ ਕੇ ਜਿਹੜੇ ਰੈਡੀ ਹੋ ਜਾਣਗੇ। ਚਾਹ ਵਾਲਾ ਇੱਥੇ ਪੈਨ ਲਿਆ ਹੈ ਤੇ ਇਹਦੇ ਵਿੱਚ ਨਾ ਮੈਂ ਐਡ ਕੀਤੀਆਂ ਦੋ ਕੌਲੀਆਂ ਪਾਣੀ ਦੀਆਂ, ਤੇ ਇਹਦੇ ਵਿੱਚ ਮੈਂ ਇੱਕ ਕੌਲੀ ਜਿਹੜੀ ਖੰਡ ਦੀ ਪਾਈ ਆ, ਇੱਕ ਕੌਲੀ ਤੋਂ ਮਾੜੀ ਜਿਹੀ ਵੱਧ ਹੀ ਲਾ ਲਓ, ਕਿਉਂਕਿ ਮੇਰੇ ਹੈਗੇ ਗੁਲਾਬ ਜਾਮੁਨ ਜ਼ਿਆਦੇ ਤੇ ਇਸ ਲਈ ਚਾਸ਼ਨੀ ਵੀ ਮੈਨੂੰ ਜ਼ਿਆਦਾ ਚਾਹੀਦੀ ਹੈ। ਤੇ ਦੋ ਕੁ ਇਲਾਚੀਆਂ ਇਹਦੇ ਵਿੱਚ ਸੁੱਟ ਦਿਓ ਟੇਸਟ ਦੇ ਅਕੋਰਡਿੰਗ। ਜੇ ਜ਼ਿਆਦਾ ਫਲੇਵਰ ਚਾਹੀਦਾ ਤੇ ਤੁਸੀਂ ਜ਼ਿਆਦਾ ਐਡ ਕਰ ਸਕਦੇ ਹੋ। ਮੈਂ ਗੁਲਾਬ ਜਾਮੁਨ ਦੇ ਵਿੱਚ ਵੀ ਪਾਈਆਂ ਹੋਈਆਂ ਨਾ, ਤੇ ਇਸ ਕਰਕੇ ਮੈਂ ਥੋੜੀ ਜਿਹੀ ਐਡ ਕਰ ਰਹੀ ਹਾਂ। ਗੁਲਾਬ ਜਲ ਪਾ ਕੇ ਤੇ ਇਸ ਨੂੰ ਆਪਾਂ ਇੱਕ ਉਬਾਲਾ ਆਉਣ ਤੱਕ ਤੇ ਉਹਦੇ ਵਿੱਚ ਗੁਲਾਬ ਜਾਮੁਨ ਐਡ ਕਰ ਦਾਂਗੇ। ਤੇ ਪੰਦਰਾਂ ਵੀਹ ਮਿੰਟਾਂ ਬਾਅਦ ਤੁਸੀਂ ਦੇਖੋ, ਗੁਲਾਬ ਜਾਮੁਨ ਇੱਕਦਮ ਸੌਫਟ ਤੇ ਸਪੰਜੀ ਬਣ ਕੇ ਰੈਡੀ ਹੈ ਤੇ ਬਿਲਕੁਲ ਵੀ ਫਟੇ ਨਹੀਂ ਹੈ। ਜੇ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਤੇ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਤੇ ਨਿਊ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ ਜੀ।